Hoshiar Singh Duleh ਨੇ ਕੋਈ ਸੌ ਗੋਤ ਜੱਟਾਂ ਦਾ ਇਤਿਹਾਸ ਲਿਖਿਆ, ਸੌ ਗੋਤਾਂ ਦਾ। ਉਹਦੇ ਵਿੱਚ ਹਰੇਕ ਜਾਣੀ ਗੋਤ ਦਾ ਉਹਨੇ ਕੱਢਿਆ ਵੀ ਇਹਨਾਂ ਦਾ ਓਰੀਜਨ ਜਾਣੀ ਰਾਜਪੂਤਾਂ ਚੋਂ ਹੀ ਆ। ਜਿੱਦਾਂ ਸਿੱਧੂ ਔਰ ਬਰਾੜੇ ਭੱਟੀ ਰਾਜਪੂਤਾਂ ਦੇ ਵਿੱਚੋਂ ਬਣੇ ਆ, ਸਰੋਆ ਦੇ ਵਿੱਚੋਂ ਬਣੇ ਆ ਜਿਹੜੇ ਆ ਦੁਸਾਂਝ, ਮੱਲੀ ਤੇ ਹੋਰ ਕਿਹੜੇ ਕਿਹੜੇ। ਚੌਹਾਨਾਂ ਦੇ ਵਿੱਚੋਂ ਆ ਨਾਗਰੇ, ਚਾਹਲ, ਚੀਮੇ, ਚੱਠੇ, ਇਹ ਚੌਹਾਨ ਰਾਜਪੂਤਾਂ ਚੋਂ ਆ। ਸੋ ਮਤਲਬ ਇਹ ਆ ਵੀ ਜੱਟ ਆਪਣੇ ਆਪ ਨੂੰ ਇਕੱਲਾ ਇੱਕ ਸਿਰਫ ਜੱਟ ਕਹਾਉਣ ਲੱਗ ਪਏ। ਉਹ ਹੁਣ ਇਹ ਮੰਨਦੇ ਨਹੀਂ ਕਿ ਅਸੀਂ ਸਾਡਾ ਓਰੀਜਨ ਰਾਜਪੂਤਾਂ ਚੋਂ ਆ। ਇਹ ਹਿਸਟਰੀ ਹੈਗੀ ਇਹ ਆ ਕਿ ਜਿੰਨੇ ਵੀ ਪੰਜਾਬ ਦੇ ਤਕਰੀਬਨ ਜੱਟ ਆ ਨਾ, ਮੈਂ ਚਾਰ ਕੁ ਗੋਤ ਜੋ ਮੈਂ ਪੜ੍ਹਿਆ, ਮਾਨ, ਭੁੱਲਰ, ਹੇਰ, ਤਪੂਨੀਏ, ਇਹ ਕਹਿੰਦੇ ਅਸੀਂ ਨਹੀਂ ਜਾਣੀ ਰਾਜਪੂਤਾਂ 'ਚ ਹੈਗੇ, ਅਸੀਂ ਸਿੱਧੇ ਹੀ ਜੱਟ ਆ ਜਾਣੀ ਜੋ ਵੀ ਆ। ਤੇ ਲੇਕਿਨ ਬਾਕੀਆਂ ਦਾ ਸਾਰਾ ਜਿਹੜਾ ਇਤਿਹਾਸ ਆ, ਉਹ ਰਾਜਪੂਤਾਂ ਦੇ ਵਿੱਚੋਂ ਹੀ ਜ਼ਿਲ੍ਹੇ ਰਾਜਸਥਾਨ ਤੋਂ ਆ ਗਏ ਇੱਧਰ। ਉਹਨਾਂ ਨੇ ਆਪਣੇ ਲੜਕੇ ਲੜਕੀਆਂ ਦੀਆਂ ਸ਼ਾਦੀਆਂ ਤਾਂ ਕਰਨੀਆਂ ਸੀ ਨਾ, ਇੱਧਰ ਹੋਰ ਤਾਂ ਹੈ ਨਹੀਂ ਸੀ, ਇੱਥੇ ਜੱਟ ਸੀਗੇ। ਸੋ ਉਹ ਰਾਜਪੂਤ ਜਿਹੜੇ ਸੀ ਮਜਬੂਰੀ ਤੌਰ ਤੇ ਉਹ ਸ਼ਾਦੀਆਂ ਜਾਣੀ ਜੱਟਾਂ ਦੇ ਨਾਲ ਕਰਨ ਲੱਗ ਪਏ। ਤੇ ਰਾਜਪੂਤ ਇਸ ਤਰ੍ਹਾਂ ਕਰਦੇ ਸੀ, ਜਿਹੜਾ ਹੋਰ ਕੌਮ ਵਿੱਚ ਸ਼ਾਦੀ ਕਰ ਲਵੇ ਉਹਨੂੰ ਰਾਜਪੂਤੀ ਚੋਂ ਕੱਢ ਦਿੰਦੇ ਸੀ। ਜਿੱਦਾਂ ਭੱਟੀਆਂ ਦਾ ਸੀਗਾ ਇੱਕ ਖੀਵਾ ਸੀ, ਉਹਨੇ ਜੱਟਾਂ ਦੀ ਕੁੜੀ ਨਾਲ ਵਿਆਹ ਕਰਾ ਲਿਆ, ਉਹਨੂੰ ਰਾਜਪੂਤਾਂ ਨੇ ਕੱਢ ਦਿੱਤਾ। ਜਿਹੜਾ ਜਾਣੀ ਆ ਬਰਾੜਾਂ ਦਾ ਤੇ ਸਿੱਧੂ ਬਰਾੜਾਂ ਦਾ ਜਿਹੜਾ ਇੱਕ ਬਜ਼ੁਰਗ ਸੀ।